ਹੋਣਹਾਰ ਵਿਦਿਆਰਥੀਆਂ ਦਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ, ਜਿਹੜੀਆਂ ਉਹਦੀਆਂ ਮੰਗਾਂ ਸੀਗੀਆਂ, ਅਸੀਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਹਰਿਆਣਾ, ਸਾਡੇ ਰਾਜਸਥਾਨ ਦੇ ਵੀਰ ਵੀ ਆਏ ਆ, ਫੈਸਲਾ ਕਰ ਲਿਆ ਸੀ ਵੀ ਜੋ ਵੀ ਫੈਸਲਾ ਵਿਦਿਆਰਥੀ ਕਰਨਗੇ, ਅਸੀਂ ਬਾਹਰੋਂ ਉਹਦੀ ਫੁੱਲ ਸਪੋਰਟ ਕਰਾਂਗੇ। ਤੇ ਅਸੀਂ ਉਸ ਦਿਨ ਹੀ ਐਲਾਨ ਦਿੱਤਾ ਸੀ ਵੀ ਅਸੀਂ ਜਿਹੜਾ ਵਾ ਗੁਰਦੁਆਰਾ ਅੰਬ ਸਾਹਿਬ ਇਕੱਠੇ ਹੋਏ ਸੀਗੇ ਔਰ ਲਗਾਤਾਰ ਫੋਰਸ ਦਾ ਜ਼ੋਰ ਰਿਹਾ ਔਰ ਫਿਰ ਲਗਭਗ ਏਡੇ ਵੱਡੇ ਕਾਫਲੇ ਨੇ 10 ਨਾਕੇ ਤੋੜੇ ਆ ਔਰ ਬਹੁਤ ਸਾਰੇ ਨੌਜਵਾਨ ਸਾਡੇ ਨਾਲ ਉੱਥੋਂ ਤੁਰਦੇ ਹੀ ਆਏ ਆ, ਨਾਕੇ ਤੋੜਦੇ ਹੀ ਆਏ ਆ ਔਰ ਹਜ਼ਾਰਾਂ ਕਿਸਾਨ ਮਜ਼ਦੂਰ ਅਸੀਂ ਲੈ ਕੇ ਅੱਜ ਕਾਫਲੇ ਵਿੱਚ ਸ਼ਾਮਲ ਹੋਏ ਆ। ਕੱਲ ਡੀਜੀਪੀ ਚੰਡੀਗੜ੍ਹ ਲਗਾਤਾਰ ਫੋਨ ਕਰਦਾ ਰਿਹਾ। ਅਸੀਂ ਆਖਿਆ ਅਸੀਂ ਡਿਸੀਜਨ ਮੇਕਿੰਗ ਕਮੇਟੀ 'ਚ ਨਹੀਂ ਹੈਗੇ, ਇਹ ਡਿਸੀਜਨ ਲੈਣਾ ਵਾ ਵਿਦਿਆਰਥੀਆਂ ਦੇ ਆਗੂਆਂ ਨੇ, ਉਹਨਾਂ ਨਾਲ ਗੱਲ ਕਰੋ। ਸਾਨੂੰ ਗੱਲ ਸਮਝ ਆ ਗਈ ਆ ਵੀ ਤੁਸੀਂ ਐਫੀਡੇਵਿਟ ਵਾਪਸ ਲੈ ਲਿਆ, ਤੁਸੀਂ ਸੈਨੇਟ ਬਹਾਲ ਕਰਤਾ, ਪਰ ਸੈਨੇਟ ਦੀਆਂ ਚੋਣਾਂ ਦਾ ਡੇਟਾਂ ਦਾ ਐਲਾਨ ਕਰੋ। ਇਹ ਸਾਨੂੰ ਦਿਖਦਾ ਵੀ ਹਜੇ ਨਹੀਂ ਹੋਇਆ ਹੈਗਾ, ਤੁਸੀਂ ਉਹਨਾਂ ਨਾਲ ਗੱਲ ਕਰੋ। ਅੱਜ ਵੀ ਫੋਨ ਆਉਂਦੇ ਸੀ। ਤੋ ਗਾਹਾਂ ਹਜੇ ਲੜਾਈ ਮੁੱਕੀ ਨਹੀਂ ਹੈ। ਬੇਸ਼ੱਕ ਇਹ ਸਿੱਖਿਆ ਦੇ ਖੇਤਰ ਦੇ ਨਾਲ ਜੁੜੀ ਹੋਈ ਜੰਗ ਆ ਜਿਹਦਾ ਨਿੱਜੀਕਰਨ ਹੋ ਰਿਹਾ। ਗੱਲ ਇੱਥੇ ਨਹੀਂ, ਪੂਰੇ ਭਾਰਤ ਦੇ ਸੂਬਿਆਂ ਦਾ ਵਿਤਕਰਾ ਹੋ ਰਿਹਾ। ਚਾਹੇ ਬਿਜਲੀ ਦਾ ਖੇਤਰ ਹੋਵੇ, ਇਹ ਵੀ ਸੂਬਿਆਂ ਦਾ ਵਿਸ਼ਾ ਵਾ, ਚਾਹੇ ਖੇਤੀ ਦਾ ਖੇਤਰ ਹੋਵੇ, ਇਹ ਵੀ ਸੂਬਿਆਂ ਦਾ ਵਿਸ਼ਾ ਵਾ, ਚਾਹੇ ਪਾਣੀ ਦਾ ਖੇਤਰ ਹੋਵੇ, ਇਹ ਵੀ ਸੂਬਿਆਂ ਦਾ ਵਿਸ਼ਾ ਵਾ। ਕੇਂਦਰ ਲਗਾਤਾਰ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਮਾਰ ਰਿਹਾ ਵਾ ਔਰ ਸਾਨੂੰ ਅੱਜ ਨਹੀਂ ਤਾਂ ਕੱਲ ਇਕੱਠੇ ਹੋ ਕੇ ਇਹਦੇ ਖਿਲਾਫ ਲੜਨਾ ਪੈਣਾ ਵਾ। ਮੈਂ ਵਿਦਿਆਰਥੀਆਂ ਨੂੰ ਵਧਾਈ ਦੇਣਾ, ਅੱਜ ਅਸੀਂ ਸਭ ਤੋਂ ਵੱਡਾ ਕੰਮ ਕੀਤਾ ਵੀ ਜਿਹੜਾ ਮੋਦੀ ਸਰਕਾਰ ਦੇ ਧੌਣ 'ਚ ਕਿੱਲਾ ਸੀਗਾ ਵੀ ਅਸੀਂ ਵੀ ਕਿਸੇ ਵੀ ਕੀਮਤ ਤੇ ਚੰਡੀਗੜ੍ਹ 'ਚ ਕਿਸੇ ਨੂੰ ਵੜਨ ਨਹੀਂ ਦੇਣਾ, ਉਹ ਵੀ ਕੱਢਤਾ। ਤੇ ਕਹਿੰਦੇ ਸੀ ਵੀ ਯੂਨੀਵਰਸਿਟੀ ਵਿੱਚ ਰੈਲੀ ਹੋਣ ਨਹੀਂ ਦੇਣੀ, ਉਹ ਵੀ ਕਿੱਲਾ ਕੱਢਿਆ ਵਾ। ਔਰ ਜਿਹੜੀ ਭਾਰਤ ਦੀ ਡੈਮੋਕ੍ਰੇਸੀ ਜਿਹੜੀ ਵਿਖਾਉਣ ਨੂੰ ਆ, ਉਹਨੂੰ ਲੋਕਾਂ ਨੇ ਲੜ ਕੇ ਹਕੀਕੀ ਮਾਇਨਿਆਂ ਵਿੱਚ ਇੱਥੇ ਲਾਗੂ ਕਰਾਇਆ ਹੈਗਾ ਵਾ। ਇਹਦੇ ਲਈ ਤੁਹਾਨੂੰ ਸਾਰਿਆਂ ਨੂੰ ਵਧਾਈ ਹੋਣੀ ਚਾਹੀਦੀ ਆ। ਸਰਕਾਰ ਕੋਈ ਵੀ ਹੋਵੇ, ਅੱਜ ਪੰਜਾਬ ਦੀ ਸਰਕਾਰ ਦਾ ਬਾਜ ਵੀ ਨੰਗਾ ਹੋਇਆ ਜਦੋਂ ਉਹਨਾਂ ਦੀਆਂ ਪੁਲਿਸਾਂ ਨੇ ਨਾਕਿਆਂ ਤੇ ਬੰਦੇ ਰੋਕੇ। ਅਸੀਂ ਏਡੀਜੀਪੀ ਨਾਲ ਗੱਲ ਕੀਤੀ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਅਸੀਂ ਰੋਕਣਾ ਕੋਈ ਨਹੀਂ ਹੈ, ਤੁਸੀਂ ਕਿਉਂ ਰੋਕ ਰਹੇ ਜੇ? ਫਿਰ ਕਿਹਾ ਨਹੀਂ ਜੀ, ਕਿਤੇ ਭੁਲੇਖੇ ਨਾਲ ਰੋਕੇ ਹੋਣਗੇ।
ਸਟੇਟ ਜਿਹੜਾ ਗ੍ਰਹਿ ਮੰਤਰਾਲਾ ਵਾ, ਪੰਜਾਬ ਪੁਲਿਸ ਉਹਦੇ ਅੰਦਰ ਆਉਂਦੀ ਆ। ਗ੍ਰਹਿ ਮੰਤਰੀ ਦਾ ਹੁਕਮ ਪੰਜਾਬ ਪੁਲਿਸ ਵੀ ਨਹੀਂ ਕਹਿ ਲਓ ਵੀ ਟਲ ਜੂਗੀ। ਰਲ ਕੇ ਸਟੇਟ ਸਾਡੇ ਤੇ ਵਾਰ ਕਰ ਰਿਹਾ। ਲੜਾਈ ਲੰਮੀ ਹੋ ਸਕਦੀ ਆ। ਤੁਹਾਡੇ ਸੈਨੇਟ ਦੀਆਂ ਡੇਟਾਂ ਦਾ ਅਨਾਉਂਸ ਕਰਾਉਣ ਤੱਕ ਜੋ ਵੀ ਕਿਸਾਨ ਮਜ਼ਦੂਰ ਮੋਰਚੇ ਨੂੰ ਪ੍ਰੋਗਰਾਮ ਜਾਊਗਾ, ਅਸੀਂ ਉਹਨੂੰ ਲਾਗੂ ਕਰਾਂਗੇ। ਔਰ ਜਿਹੜੇ ਵਿਦਿਆਰਥੀ ਅੱਜ ਗ੍ਰਿਫਤਾਰ ਹੋਏ ਆ, ਹਜੇ ਵੀ ਬਹੁਤ ਸਾਰੇ ਕਿਸਾਨ ਆਗੂ ਨਾਕਿਆਂ ਤੇ ਰੋਕੇ ਆ, ਅਸੀਂ ਚੇਤਾਵਨੀ ਦਿੰਦੇ ਆ ਡੀਜੀਪੀ ਚੰਡੀਗੜ੍ਹ ਨੂੰ, ਬੇਨਤੀ ਬੂਨਤੀ ਨਹੀਂ ਕਰਦੇ ਹੁੰਦੇ। ਇਹ ਅੱਗ ਆ, ਇਹ ਜਵਾਨੀ ਆ ਪੰਜਾਬ ਦੀ। ਅੱਜ ਪੰਜਾਬ ਦੇ ਨਾਲ ਹਰਿਆਣਾ, ਹਿਮਾਚਲ ਤੇ ਚੰਡੀਗੜ੍ਹ ਵੀ ਖੜ ਗਿਆ। ਇਹ ਮਹਾ ਪੰਜਾਬ ਦੀ ਏਕਤਾ ਵਾ ਜਿਹੜੀ ਇਸ ਮੰਚ ਤੋਂ ਅਸੀਂ ਦੇਖ ਰਹੇ ਹਾਂ। ਇਹ ਕਹਿੰਦੇ ਹੁੰਦੇ ਆ ਵੀ ਬਰਫ਼ ਦੇ ਵਿੱਚੋਂ ਨਿਕਲਦੀ ਅੱਗ ਆ ਜਿਹੜੀ ਜਵਾਨੀ। ਇਹਨਾਂ ਨੂੰ ਹੱਥ ਨਾ ਪਾਓ, ਮਹਿੰਗੇ ਪੈ ਜਾਣਗੇ, ਤੁਹਾਡੇ ਹੱਥ ਵੀ ਲੂਸਣਗੇ, ਮੋਦੀ ਜੀ ਤੁਹਾਡਾ ਵਜੂਦ ਵੀ ਲੂਹ ਦੇਣਗੇ। ਤੁਰੰਤ ਵਿਦਿਆਰਥੀਆਂ ਦੀਆਂ ਮੰਗਾਂ ਪੂਰੀਆਂ ਕਰੋ ਔਰ ਤਾਂ ਜੋ ਇਹ ਗਾਹਾਂ ਆਪਣੀ ਪੜ੍ਹਾਈ ਕਰ ਸਕਣ। ਔਰ ਜਿਵੇਂ ਜਿਵੇਂ ਵਿਦਿਆਰਥੀ ਸਾਨੂੰ ਸੱਦਾ ਦਿੰਦੇ ਰਹਿਣਗੇ, ਅਸੀਂ ਘੋਲ ਵਿੱਚ ਇਹਨਾਂ ਦਾ ਸਮਰਥਨ ਕਰਦੇ ਰਹਾਂਗੇ। ਕੱਲਾ ਵਰਬਲੀ ਨਹੀਂ ਸਮਰਥਨ ਕਰਦੇ, ਗਰਾਊਂਡ ਤੇ ਲੜਾਂਗੇ। ਜਿਸ ਕਿਸਮ ਦੇ ਸੰਘਰਸ਼ ਦੀ ਲੋੜ ਹੋਊ, ਉਸ ਕਿਸਮ ਦਾ ਸੰਘਰਸ਼ ਕਰਾਂਗੇ। ਸਮਾਂ ਥੋੜਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਦਾ ਯੂਨੀਵਰਸਿਟੀ ਦੇ ਵਿੱਚ ਇਕੱਠ ਕਰਕੇ ਕੇਂਦਰ ਸਰਕਾਰ ਨੂੰ ਉਹਦੇ ਹੰਕਾਰ ਦਾ ਕਿੱਲਾ ਕੱਢਣ ਲਈ ਸਾਰਿਆਂ ਨੂੰ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।